ਹੈਲੋ ਦੋਸਤੋ, ਪਹਿਲਾਂ ਤੁਸੀਂ ਇਹਨਾਂ ਸਾਰੀਆਂ ਵੀਡੀਓਜ਼ ਨੂੰ ਦੇਖੋ, ਫਿਰ ਆਪਾਂ ਇਹਨਾਂ ਵੀਡੀਓ ਵਿੱਚ ਲੋਕਾਂ ਵੱਲੋਂ ਕੀਤੇ ਗਏ ਹੋਏ funny funny ਕਮੈਂਟਾਂ ਨੂੰ ਰੀਡ ਕਰਾਂਗੇ।
तो चलिए शुरू करते हैं।
ਜਿਹਦੇ ਨਾਲ ਪਿਆਰ ਕਰਦੇ ਹੋ, ਜੇ ਉਹਦੇ ਨਾਲ ਵਿਆਹ
ਪਤੰਦਰਾ, ਜਦ ਨੂੰ ਤੇਰੇ ਦਾੜ੍ਹੀ ਮੁੱਛ ਫੁੱਟਣੀ, ਉਦੋਂ ਨੂੰ ਤੇਰੇ ਨਿਆਣੇ ਨੇ ਤੁਰਨ ਲੱਗ ਜਾਣਾ।
ਹੋ ਜੇ, ਇਸ ਤੋਂ ਚੰਗੀ ਹੋਰ ਕੀ ਗੱਲ ਹੋ ਸਕਦੀ?
ਇਸ ਹਿਸਾਬ ਨਾਲ ਤੇ ਛੜਿਆਂ 'ਚ ਆ ਗਏ ਅਸੀਂ।
ਤੈਨੂੰ ਕੀਤਾ ਪਿਆਰ ਆ ਅੜੀਏ।
ਜਦੋਂ ਆਪਾਂ ਨਿੱਕੇ ਹੁੰਦੇ ਸੀ ਤਾਂ ਵੱਡਿਆਂ ਦੇ ਵਿਆਹ ਹੁੰਦੇ ਸੀ, ਹੁਣ ਆਪਾਂ ਵੱਡੇ ਹੋ ਗਏ, ਹੁਣ ਸਾਡੇ ਤੋਂ ਨਿੱਕਿਆਂ ਦੇ ਵਿਆਹ ਹੋਣ ਲੱਗ ਗਏ।
ਉਂਝ ਵਸਦੀ ਦੁਨੀਆ ਬਹੁਤ ਕੁੜੇ।
ਉਮਰੇ ਅਸੀਂ ਸੋਚਦੇ ਸੀ ਕਿ ਕੁੜੀਆਂ ਨਾਲ ਗੱਲ ਕਰਕੇ ਕੰਨ ਪੱਕ ਜਾਂਦੇ ਆ। ਮਾਮਾ ਦਾੜ੍ਹੀ ਮੁੱਛ ਘਰੇ ਹੀ ਭੁੱਲ ਆਇਆ।
ਤੈਨੂੰ ਮੰਗਿਆ ਏ ਰੱਬ ਨਾਲ।
ਲੱਗਦਾ ਸਰਵਾਲਾ ਨਾਲ ਬੈਠ ਗਿਆ।
ਲੜਕੀ।
ਨਹੀਂ ਬਾਈ, ਲੱਗਦਾ ਅਸੀਂ ਤਾਂ ਕਿਸ਼ਤਾਂ ਹੀ ਭਰਨ ਆਏ ਆ।
ਸੱਚੀ ਯਾਰ, ਭਰਜਾਈ ਤਾਂ ਬਾਹਲੀ ਸੋਹਣੀ ਐ।
ਭਾਬੀ ਬਾਹਲੀ ਸੋਹਣੀ ਆ, ਬਟ ਪੈਰ ਕਾਲੇ ਆ।
ਨੀਲੀਆਂ ਨੇ ਅੱਖਾਂ ਜਿਹਦਾ ਰੰਗ ਗੋਰਾ ਗੋਰਾ ਯਾਰ।
ਹਟ ਜਾ ਭਰਾਵਾ, ਮੇਰੀਆਂ ਤਾਂ ਪਹਿਲਾਂ ਹੀ ਬੀਪੀ ਦੀਆਂ ਗੋਲੀਆਂ ਚੱਲਦੀਆਂ।
ਪੁੱਛਦੇ ਆ ਭਾਬੀ ਦੱਸ ਕਿਹੜੇ ਪਿੰਡ ਦੀ।
ਪੈਰ ਤਾਂ ਦੇਖੋ ਸਭ ਤੋਂ ਸੋਹਣੇ।
ਉਹ ਮੇਰੀ ਬੇਬੇ ਵਾਂਗੂ ਜੋੜੂ ਸਾਡੇ ਘਰ ਨੂੰ।
ਸਕੂਲ ਦੀ ਡਰੈਸ ਤਾਂ ਚੇਂਜ ਕਰ ਲੈਂਦਾ।
ਨੂੰ ਜਿੰਦ ਜਾਨ ਉਹ ਤੇ ਮਰੀ ਹੋਈ ਐ। ਉਹ ਸਾਡਾ ਲਾਣਾ ਵੀ ਕਰੂ।
ਸਾਡੇ ਵਾਸਤੇ ਜ਼ਹਿਰ ਦਾ ਇੰਤਜ਼ਾਮ ਕੀਤਾ ਕਿ ਨਹੀਂ ਵੀਰ?
ਮਾਣ ਜੱਟੀ ਤੇ ਪਸੰਦ ਜੱਟ ਨੇ ਜੋ ਕਰੀ ਹੋਈ ਐ।
ਵੀਰੇ, ਤੇਰੀ ਸਾਲੀ ਹੈਗੀ ਐ, ਮੈਂ ਵੀ ਵਿਆਹ ਕਰਾਉਣਾ, ਸਾਡੇ ਘਰੇ ਵਿਚੋਲਾ ਨਹੀਂ ਆਉਂਦਾ।
ਉਹ ਜਦੋਂ ਚੂੜੇ ਵਾਲੀ ਬਾਂਹ ਮੇਰੇ ਮੋਢੇ ਉੱਤੇ ਰੱਖੀ, ਕਿੰਨਿਆਂ ਨੇ
ਵੀਰ, ਮੈਨੂੰ ਐਸੇ ਮੋਟਰਸਾਈਕਲ ਦੇ ਥੱਲੇ ਦੇ ਕੇ ਮਾਰ ਦੇ।
ਦਿਲ ਪੂੰਝੇ ਸੁੱਟਣੇ। ਮੇਰੇ ਬੁਲਟ ਤੋਂ ਜਦੋਂ ਤੇਰਾ ਉੱਡੂ ਡੋਰੀਆ, ਕਿੰਨੀ
ਮੈਨੂੰ ਰੀਲ ਨਹੀਂ ਮਿਲੀ, ਨਹੀਂ ਮੈਂ ਧਾਗੇ ਨਾਲ ਫਾਹਾ ਲੈਣਾ ਸੀ।
ਦੇ ਸਾਹ ਕੇ ਸੁੱਕਣੇ। ਜਦੋਂ ਚੂੜੇ ਵਾਲੀ ਬਾਂਹ ਮੇਰੇ ਮੋਢੇ
ਵੀਰ, ਮੈਂ ਅੱਖਾਂ ਦਾਨ ਕਰਨੀਆਂ, ਮੈਥੋਂ ਹੋਰ ਨਹੀਂ ਵੇਖਿਆ ਜਾਂਦਾ।
ਉੱਤੇ ਰੱਖੀ, ਕਿੰਨਿਆਂ ਨੇ ਦਿਲ ਪੂੰਝੇ ਸੁੱਟਣੇ ਮੇਰੇ।
ਮੈਂ ਤਾਂ ਘਰਦਿਆਂ ਕੋਲੋਂ ਗਾਲਾਂ ਖਾਣ ਆਇਆ।
ਜ਼ਿੰਦਗੀ ਦੇ ਸਾਰੇ ਦੁੱਖ ਸੁੱਖ
ਲਾਹਨਤਾਂ ਛੜਿਆਂ ਨੂੰ ਨਾਲੇ ਮੈਨੂੰ।
ਵੇ ਮੈਂ ਤੇਰੇ ਨਾਲ ਹੀ ਕੱਟਣੇ ਨੇ। ਦੁਨੀਆ ਭਾਵੇਂ ਮੈਨੂੰ ਕੁਝ ਵੀ ਕਹੇ, ਨਾ ਤੈਥੋਂ ਪਾਸੇ
ਵੀਰ, ਜਦੋਂ ਘਰ ਜਾਊਂਗਾ ਮੈਨੂੰ ਜ਼ਹਿਰ ਦੇ ਜਾਈਂ ਰਸਤੇ 'ਚ।
ਪਟਣੇ ਨੇ। ਮੈਂ ਰੱਬ ਨੂੰ ਵੇਖਿਆ ਨਹੀਂ
ਵੀਰ, ਦੰਦ ਹੀ ਬੜੇ ਤਕੜੇ ਆ, ਕਿਰਪਾਨ ਦੀ ਕੀ ਲੋੜ ਸੀ।
ਸੱਜਣਾ, ਬਸ ਤੂੰ ਹੀ ਏ ਇੱਕ ਤਾਂ ਮੇਰਾ।
ਦੁਰ ਫਿੱਟੇ ਮੂੰਹ।
ਜਿੰਨੇ ਚੱਲਦੇ ਨੇ।
ਮੈਂ ਤੇ ਭਰਾਵਾ ਅਰਜ਼ੀ ਲਿਖ ਕੇ ਚੱਲਾਂ ਨਹਿਰ ਵਿੱਚ।
ਕਰ ਕਿਰਪਾ ਮੈਂ ਵੀ ਸੁਣ ਲੈ ਮਾਂ, ਰੱਬਾ ਕਰ ਕਿਰਪਾ ਮੈਂ ਵੀ ਸੁਣ ਲੈ
ਸਾਨੂੰ ਤਾਂ ਘਰਦਿਆਂ ਨੇ ਸੌਦਾ ਲਿਆਉਣ ਲਈ ਰੱਖਿਆ।
ਮਾਂ। ਝਾਂਜਰਾਂ ਦੀ ਤੇ ਛਣਕਾਰ ਵੰਗਦੀ, ਰੱਬਾ ਵਿਆਹ ਵਾਲੀ ਜਾਂਦੀ ਆ ਉਮਰ।
ਤੂੰ ਭਰਾਵਾ ਹੱਸੀ ਚੱਲ, ਸਾਡਾ ਤਾਂ ਰੋਣ ਨਿਕਲਣ ਡਿਆ ਜੇ।
ਤੈਨੂੰ ਕਿਹਨੇ ਰਿਸ਼ਤਾ ਕੀਤਾ ਏ? ਤੂੰ ਕਿਹੜੇ ਪਿੰਡ ਵਿਆਹਿਆ ਏ?
ਰੱਬਾ ਬੱਸ ਸਾਡਾ ਹਿਸਾਬ ਕਰਦੇ, ਜਮਰਾਜ ਨੂੰ ਕਹੋ ਝੋਟਾ ਲੈ ਕੇ ਥੱਲੇ ਜਾਓ, ਅਸੀਂ ਆਉਣ ਨੂੰ ਤਿਆਰ ਹਾਂ।
ਕਿਤੇ ਲਾਵਾਂ ਫੇਰੇ ਕੀਤੇ ਨੇ ਜਾਂ ਐਵੇਂ ਭਜਾ ਕੇ ਲਿਆਇਆ ਏ? ਕਿਤੇ ਲਾਵਾਂ ਫੇਰੇ ਕੀਤੇ
ਜਿੰਨਾ ਛੋਟਾ ਆਪ, ਓਨੀ ਛੋਟੀ ਬਰਾਤ।
ਨੇ ਜਾਂ ਐਵੇਂ ਭਜਾ ਕੇ ਲਿਆਇਆ ਏ? ਤੈਨੂੰ ਸਾਲੀਆਂ ਘੇਰਾ ਪਾਇਆ ਸੀ ਕੋਈ।
ਓਏ ਕੱਲਾ ਸਰਬਾਲਾ ਲਈ ਜਾਂਦੇ ਆ, ਲਾੜਾ ਤਾਂ ਲੈ ਜਾਓ। 1990 ਤੋਂ 1995 ਵਾਲੇ ਬਸ ਕਣਕ ਨੂੰ ਪਾਣੀ ਲਾਉਣ ਆਏ ਆ ਮੇਰੇ ਵਾਂਗ। ਬਿਨਾਂ ਦਾੜ੍ਹੀ ਵਾਲਿਆਂ ਦਾ ਵਿਆਹ ਹੋਈ ਜਾਂਦਾ।